ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮੁੱਦਾ ਬਹੁਤ ਭਖਿਆ ਹੋਇਆ ਬਈ ਅੰਮ੍ਰਿਤਪਾਲ ਦੇ ਭਰਾ ਤੇ ਹਰ ਬੰਦਾ ਅੱਜ ਕਿਉਂਕਿ ਉਹਨਾਂ ਦੇ ਖਿਲਾਫ ਹੋ ਰਿਹਾ। ਅੱਜ ਇੱਕ ਕੁੜੀ ਆ ਐਨ ਐਨ ਸੀ ਗਰੇਵਾਲ, ਜੋ ਕਿ ਉਹਦੀ ਮਾਤਾ ਬਾਰੇ ਅੰਮ੍ਰਿਤਪਾਲ ਦੇ ਬਾਰੇ ਬਹੁਤ ਬੁਰਾ ਭਲਾ ਬੋਲ ਰਹੀ ਆ। ਪਹਿਲਾ ਨੰਬਰ ਆਪਾਂ ਇਹ ਕਹਿਣਾ ਚਾਹੁੰਦੇ ਆ, ਉਹਦੇ ਭਰਾ ਤੇ ਵੀ ਬਹੁਤ ਆਰੋਪ ਲੱਗੇ ਆ ਨਸ਼ੇ ਦੇ, ਤੇ ਦੂਜਾ ਨੰਬਰ ਇਸ ਕੁੜੀ ਨੇ ਉਹਨਾਂ ਦੀ ਮਾਤਾ ਬਾਰੇ ਤੇ ਅੰਮ੍ਰਿਤਪਾਲ ਸਿੰਘ ਬਾਰੇ ਬਹੁਤ ਮਾੜਾ ਚੰਗਾ ਬੋਲਿਆ, ਜਿਹਦਾ ਨਾਂ ਕੀ ਬਈ ਐਨ ਐਨ ਸੀ ਗਰੇਵਾਲ ਆ। ਉਹ ਕੀ ਕਹਿ ਰਹੀ ਆ, ਕਹਿੰਦੀ ਵੀ ਅੱਜ ਇਹਨਾਂ ਦੀ ਮਾਤਾ ਇਹ ਕਹਿ ਰਹੀ ਆ ਇੰਟਰਵਿਊ ਦੇ ਵਿੱਚ ਵੀ ਮੇਰਾ ਪੁੱਤ ਖਾਲਿਸਤਾਨ ਨਹੀਂ ਹੈ। ਕਹਿੰਦੀ ਮੈਂ ਅੱਜ ਖਾਲਿਸਤਾਨੀਆਂ ਨੂੰ ਪੁੱਛਣਾ ਚਾਹੁੰਦੀ ਆ ਵੀ ਹੁਣ ਕਿੱਧਰ ਗਏ ਤੁਹਾਡੇ। ਕਹਿੰਦੀ ਬੜਾ ਤੁਸੀਂ ਹੂ ਹੂ ਲਾ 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 ਕਰਿਆ ਸੀ ਵੀ ਸਾਡਾ ਅੰਮ੍ਰਿਤਪਾਲ ਐ ਖਾਲਿਸਤਾਨ ਉਹ ਵਾ ਵਾ, ਵੀ ਇਸ ਟਾਈਮ ਹੁਣ ਇਸ ਵਕਤ ਉਹ ਉਹਦੀ ਮਾਤਾ ਇਨਕਾਰ ਕਰੀ ਮੇਰਾ ਪੁੱਤ ਖਾਲਿਸਤਾਨ ਨਹੀਂ ਹੈ, ਨਹੀਂ ਹੈਗਾ, ਨਾ ਹੀ ਕਦੇ ਹੈਗਾ ਸੀ ਤੇ ਨਾ ਹੀ ਹੈ। ਵੀ ਹੁਣ ਕਿੱਧਰ ਗਏ ਤੁਹਾਡੇ ਖਾਲਿਸਤਾਨੀਓ, ਤੁਹਾਨੂੰ ਪੁੱਛਣਾ ਚਾਹੁੰਦੀ ਵੀ। ਇੰਨੀਆਂ ਉਹਨੇ ਗੱਲਾਂ ਜ਼ਿਆਦਾ ਉਹਨਾਂ ਬਾਰੇ ਗਲਤ ਕਹਿਤੀਆਂ ਵੀ ਜੋ ਨਹੀਂ ਕਹਿਣੀਆਂ ਚਾਹੀਦੀਆਂ। ਸੋਚ ਸਮਝ ਕੇ ਬੋਲੋ ਕਿਸੇ ਬਾਰੇ, ਕਿਉਂਕਿ ਆਪਣੇ ਪੰਜਾਬ ਬਾਰੇ ਗੱਲ ਕਰਦਾ ਉਹ ਕੋਈ ਹੁੰਦਾ ਆਪਣੇ ਯੋਧਾ ਜੋ ਆਪਣੇ ਪੰਜਾਬ ਦੇ ਬਾਰੇ ਗੱਲ ਕਰੂਗਾ, ਜਿਹਦੇ ਵਿੱਚ ਕੀ ਇਹ ਗਲਤ ਬੋਲ ਰਹੀ ਆ। ਪਰ ਕਿਸੇ ਨੂੰ ਗਲਤ ਬੋਲਣਾ ਬਹੁਤ ਗਲਤ ਆ, ਜਿਵੇਂ ਕਿ ਉਹਨਾਂ ਦੀ ਮਾਤਾ ਨੂੰ ਵੀ ਇਹਨੇ ਬਹੁਤ ਗਲਤ ਕਿਹਾ। ਕਹਿੰਦੀ ਉਹ ਇੰਨੀ ਗੰਦੀ ਰੰਨ ਆ ਵੀ ਉਹ ਉਹਨਾਂ ਦੇ ਖਿਲਾਫ ਜਿਹੜਾ ਕਹਿੰਦੀ ਵੀ ਆਪਣੇ ਆਪ ਦੇ ਪੁੱਤ ਨੂੰ ਕਹਿੰਦੀ ਉਹ ਸਾਬਤ ਇਹ ਕਰਨਾ ਚਾਹੁੰਦੀ ਆ, ਉਹਦੇ ਘਰ ਦੇ ਵਿੱਚ ਕਹਿੰਦੀ ਉਸੇ ਦੀ ਚੱਲਦੀ ਆ ਤੇ ਨਾ ਕੀ ਕਹਿੰਦੀ ਉਹਦਾ ਪਿਤਾ ਕਹਿੰਦੀ ਉਹਦਾ ਸ਼ਰੀਫ ਆ, ਮਾਤਾ ਉਹਦੀ ਬਹੁਤ ਵੀ। ਪਹਿਲਾ ਨੰਬਰ ਤਾਂ ਆਪਾਂ ਕਿਸੇ ਦੀ ਮਾਤਾ ਪਿਤਾ ਨੂੰ ਆਪਣਾ ਮਾਂ ਪਿਓ ਸਾਰਿਆਂ ਦਾ ਜੇ ਆਪਾਂ ਸੋਚੀਏ ਮਾਤਾ ਪਿਤਾ ਸਮਾਨ ਹੁੰਦਾ ਜੋ ਸਾਰਿਆਂ ਦੇ ਆਪਾਂ ਵੱਡੇ ਬੰਦੇ ਦੀ ਇੱਜ਼ਤ ਕਰਨੀ ਚਾਹੀਦੀ ਹੈ। ਪਹਿਲਾਂ ਤੈਨੂੰ ਇੰਨੀ ਅਕਲ ਆਉਣੀ ਚਾਹੀਦੀ ਆ ਵੀ ਕਿਸੇ ਨੂੰ ਐਂ ਗਲਤ ਕਹਿਣਾ ਜਿਵੇਂ ਉਹਦੀ ਮਾਤਾ ਨੂੰ ਕਿਹਾ ਉਹਨੇ ਵੀ ਆਪਾਂ ਮਾਤਾ ਤੌਰ 'ਤੇ ਕੋਈ ਹੋਰ ਕਹਿ ਦੇ ਬੰਦਾ ਜਿਹੜੇ ਹਿਸਾਬ ਨਾਲ ਕੋਈ ਨੋਰਮਲ ਗੱਲਾਂ ਕਰ ਸਕਦੇ ਆ ਆਪਾਂ। ਜੇ ਤੁਸੀਂ ਵੀਡੀਓ ਵੀ ਪਾਉਣੀ ਆ, ਇਹ ਨਹੀਂ ਹੈਗਾ ਉਹਨਾਂ ਨੂੰ ਤੁਸੀਂ ਇੱਕ ਜੇ ਅਗਰ ਆਪਾਂ ਇੱਕ ਗੱਲ ਪੁੱਛਣਾ ਚਾਹੁੰਦੇ ਆ, ਜੇ ਅਗਰ ਉਹ ਗਲਤ ਹੁੰਦਾ ਉਹਨੂੰ ਇੰਨੀਆਂ ਵੋਟਾਂ ਕਿਉਂ ਪਾਉਂਦੀਆਂ ਲੋਕ? ਇੰਨੀਆਂ ਵੋਟਾਂ ਨਹੀਂ ਪੈਣੀਆਂ ਸੀ ਉਹਨੂੰ, ਉਹਨੂੰ ਘੱਟੋ ਘੱਟ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਪਈ ਆ, ਜਿਹਨੂੰ ਕਿ ਬੇਹੱਦ ਜ਼ਿਆਦਾ ਉਹਦੀ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤੋਂ ਜਿੱਤ ਪ੍ਰਾਪਤ ਹੋਈ ਉਹਨਾਂ ਦੀ। ਜੇ ਲੋਕ ਮਗਰ ਸੀਗੇ ਬਈ ਇਸ ਕਰਕੇ ਜਿੱਤੇ ਆ। ਤੇ ਅੱਜ ਇਹ ਕੁੜੀ ਨੂੰ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਕਿਸੇ ਦੇ ਮਾਤਾ ਪਿਤਾ ਬਾਰੇ ਗਲਤ ਨਹੀਂ ਬੋਲਣਾ ਚਾਹੀਦਾ ਬਈ। ਇਹ ਕੁੜੀ ਦਾ ਨਾਂ ਐਨ ਐਨ ਸੀ ਗਰੇਵਾਲ ਆ, ਪਹਿਲਾਂ ਵੀ ਆਪਾਂ ਦੱਸਤਾ ਵੀਡੀਓ ਦੇ ਵਿੱਚ। ਇਹ ਵਿਦੇਸ਼ਾਂ ਵਿਦੇਸ਼ੀ ਬਣ ਰਹੀ ਹੈ, ਇਹ ਆਪਣੇ ਆਪ ਨੂੰ ਵਿਦੇਸ਼ੀ ਕਹਾਉਂਦੀ ਹੈ, ਲਾਲ ਵਾਲ ਕਰਾਏ ਹੋਏ ਆ, ਬਹੁਤ ਗਲਤ ਬੋਲ ਰਹੀ ਆ। ਤਾਂ ਇਸ ਕਰਕੇ ਆਪਣਾ ਬਈ ਜੋ ਆਪਾਂ ਉਹਨਾਂ ਬਾਰੇ ਅੰਮ੍ਰਿਤਪਾਲ ਦੇ ਹੱਕ 'ਚ ਵੀਡੀਓ ਪਾ ਰਹੇ ਹਾਂ, ਕਿਉਂਕਿ ਬਈ ਆਪਣੇ ਪੰਜਾਬ ਦਾ ਯੋਧਾ ਇਹ ਉਹਦੇ ਬਾਰੇ ਅੰਮ੍ਰਿਤਪਾਲ ਬਾਰੇ ਇੰਨੀ ਗੱਲ ਗਲਤ ਕਹੀ ਆ। ਕਹਿੰਦੀ ਉਹ ਪੈਲਸਨ, ਕਹਿੰਦੀ ਮੈਂ ਉਹਦਾ ਨਾਮ ਰੱਖਿਆ ਗਾ ਪੈਲਸਨ ਲੈਗਸ, ਵੀ ਯਾਨੀ ਕਿ ਉਹਦੀਆਂ ਪੈਲਸਨ ਵਰਗੀਆਂ ਲੱਤਾਂ ਕੀ ਆਪਣੇ ਪੰਜਾਬ ਵਾਸਤੇ ਕਰੂ, ਆਪਦੇ ਪੈਰਾਂ ਸਿਰ ਤਾਂ ਖੜ੍ਹ ਨਹੀਂ ਸਕਦਾ ਸਹੀ ਤਰੀਕੇ ਨਾਲ, ਕਹਿੰਦੀ ਵੀ ਲੱਤਾਂ ਤਾਂ ਉਹਦੀਆਂ ਕਹਿੰਦੀ ਸੁੱਕੀਆਂ ਪਈਆਂ। ਆਪਾਂ ਕਿਸੇ ਵੀ ਕੋਈ ਪਹਿਲਾ ਨੰਬਰ ਦਾ ਬਾਣਾ ਵਾਲੇ ਜਦੋਂ ਬੰਦੇ ਨੇ ਸ਼ੁਰੂ ਤੋਂ ਭਾਵੇਂ ਕੁਝ ਵੀ ਸੀ, ਤੇ ਜਦੋਂ ਬੰਦੇ ਨੇ ਬਾਣਾ ਪਾ ਲਿਆ ਨਾ, ਉਸ ਵਕਤ ਆਪਾਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ ਉਹਦੀ ਬਈ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿਵੇਂ ਸਿੱਖ ਬਹੁਤ ਮੁੰਡੇ ਘੱਟ ਆ ਗਏ ਆਪਣੇ, ਹਨਾ, ਤੇ ਆਪਾਂ ਇੱਜ਼ਤ ਕਰਨੀ ਚਾਹੀਦੀ ਆ ਆਪ ਤੋਂ ਜੋ ਵੀ ਵੱਡਾ ਗਾ, ਪਹਿਲਾ ਨੰਬਰ ਤਾਂ ਆਪਾਂ ਉਹਦੀ ਇੱਜ਼ਤ ਕਰੋ। ਇਹਨੇ ਬਹੁਤ ਗਲਤ ਬੋਲਿਆ, ਇਸ ਕਰਕੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਇਸ ਕੁੜੀ ਤੱਕ ਮੇਰੀ ਵੀਡੀਓ ਪਹੁੰਚਾ ਦਿਓ ਭਰਾ ਬਣ ਕੇ। ਤੁਹਾਡੇ ਸਿਰ ਤੇ ਮੇਰਾ ਚੈਨਲ ਆ, Sanjay sidhu ਆਪਣਾ ਚੈਨਲ ਆ, ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਦੇ ਵਿੱਚ ਕੁਝ ਵੀ ਹੁੰਦਾ ਤੁਹਾਡੇ ਤੱਕ ਵੀਡੀਓ ਪਹੁੰਚਾਉਂਦੇ ਰਹਿੰਦੇ ਆ। ਤੇ ਆਪਣੀਆਂ ਭੈਣਾਂ ਨੂੰ, ਭਰਾਵਾਂ, ਮਾਤਾ, ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰ ਦਿਆ ਕਰੋ। ਜਿੱਥੇ ਵੀ ਭਰਾ ਜੋ ਕਿ ਆਪਣਾ ਜਿਵੇਂ ਕਿ ਆਪਣਾ ਪੰਜਾਬ ਦੇ ਮੁੱਦਿਆਂ 'ਚ ਜੋ ਹੁੰਦਾ ਆਪਾਂ ਉਹ ਤੁਹਾਡੇ ਤੱਕ ਪਹੁੰਚਾਉਣੇ ਆ। ਆਪਾਂ ਇਹ ਕੁੜੀ ਨੂੰ ਇਹ ਕਹਿਣਾ ਚਾਹੁੰਦੇ ਆ, ਗੱਲ ਸੁਣੋ ਵੀ ਜੇ ਅਗਰ ਇਹ ਬੰਦੇ ਦੇ ਮਗਰ ਆਪਣੀ ਇੰਨੀ ਜਨਤਾ ਜੇਲ੍ਹ ਦੇ ਵਿੱਚ ਬੈਠੇ ਨੂੰ ਜਿਤਾ ਸਕਦੇ ਆ, ਉਹ ਫਿਰ ਜੇ ਇਹਦੇ ਮਗਰ ਲੋਕ ਹੈਗੇ ਆ ਤਾਂ ਫੇਰ ਹੀ ਜਿੱਤਿਆ ਨਾ ਕੋਈ, ਨਾ ਕਿ ਵੋਟ ਕਿਸੇ ਨੂੰ ਬਾਹਲਾ ਨਹੀਂ ਕਹਿੰਦਾ ਮੈਂ, ਇੱਕ ਲੱਖ ਵੋਟ ਪੈਣੀ ਮੁਸ਼ਕਲ ਹੋ ਜਾਂਦੀ ਆ, ਜਿਹੜਾ ਕਿ ਇਹਨੂੰ ਪੰਜ ਲੱਖ ਦੇ ਨੇੜੇ ਵੋਟ ਪਈ ਆ, ਇੱਕ ਲੱਖ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਪਈ ਆ, ਜਿਹਦੇ ਦੇ ਵਿੱਚੋਂ ਕਿ ਇਹਨਾਂ ਨੇ ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਸਾਰਿਆਂ ਨਾਲੋਂ ਜ਼ਿਆਦਾ ਵੋਟ ਆ ਤੇ ਵੀ ਬੇਹੱਦ ਜ਼ਿਆਦਾ ਵੋਟ ਪੈ ਕੇ ਬਈ ਜਿੱਤੇ ਆ। ਤੇ ਹੁਣ ਇਸ ਟਾਈਮ ਇਹ ਗੱਲ ਬਸ ਅੱਜ ਦੀ ਮੁੱਦੇ ਦੀ ਇਹ ਆ ਵੀ ਇਹ ਇਹ ਕਹਿਣਾ ਚਾਹੁੰਦੀ ਆ ਵੀ ਜੋ ਉਹਨਾਂ ਦੀ ਮਾਤਾ ਗੀ ਉਹਨਾਂ ਨੂੰ ਜੇਲ੍ਹ ਚੋਂ ਕਢਾਉਣ ਦੇ ਬਾਰੇ ਅੱਜ ਇਹ ਸਾਬਤ ਕਰਨਾ ਚਾਹੁੰਦੀ ਆ ਵੀ ਮੇਰਾ ਪੁੱਤ ਖਾਲਿਸਤਾਨ ਨਹੀਂ ਹੈ। ਤੇ ਤੇ ਦੂਜਾ ਨੰਬਰ ਇੱਕ ਗੱਲ ਹੋਰ ਕੀਤੀ ਇਹਨਾਂ ਨੇ ਵੀ ਬਈ ਇਹ ਜਿਵੇਂ ਕਿ ਆਪਾਂ ਕਹਿੰਦੇ ਵੀ ਐਮ ਪੀ ਬਣ ਕੇ ਜਾਂ ਮੰਨ ਕੇ ਚੱਲੋ ਹੁਣ ਜਿੱਤ ਪ੍ਰਾਪਤ ਕਰੀਏ, ਜਿਵੇਂ ਕਿ ਵੀ ਇਹਨਾਂ ਨੇ ਕੋਈ ਕੰਮ ਨਹੀਂ ਕਰਾਉਣੇ ਆਪਣੇ, ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਸਾਰਿਆਂ ਨੂੰ ਵੀ ਆਪਣੇ ਨੋਟ ਹੀ ਛਾਪ ਨੋਟ ਹੀ ਛਾਪਣੇ ਨੇ ਜੇਲ੍ਹ 'ਚੋਂ। ਯਾਰ ਮੈਨੂੰ ਇੱਕ ਗੱਲ ਦੱਸੋ, ਜੇਲ੍ਹ 'ਚ ਬੰਦਾ ਬੈਠਾ ਕਹਿੰਦੇ ਇਹ ਆਪਦੀ ਜਿੱਤ ਪ੍ਰਾਪਤ ਜੋ ਕਰੀਏ ਆਪਦੇ ਵਾਸਤੇ ਕਰੀਏ, ਨਾ ਕਿ ਕਿਸੇ ਹੋਰ ਵਾਸਤੇ। ਤੇ ਹੋਰ ਵੀ ਕੁਝ ਕੁ ਗੱਲਾਂ ਕਹੀਆਂ ਤੁਹਾਨੂੰ ਜੋ ਆਪਣੇ ਅੱਜ ਦੀ, ਜਿਵੇਂ ਕਿ ਹੁਣ ਬਾਈ ਆਪਾਂ ਕਹਿ ਰਹੇ ਹਾਂ ਆਪਣੇ ਪੰਜਾਬ ਦੇ ਮੁੱਦੇ ਬਹੁਤ ਭਖੇ ਪਏ ਆ, ਉਹਨਾਂ ਦੇ ਪਹਿਲਾਂ ਭਜਾ ਭਰਾ ਨੂੰ ਵੀ ਟਾਰਗੇਟ ਕਰਿਆ ਗਿਆ, ਹਨਾ। ਤਾਂ ਇਹ ਕਹਿਣਾ ਚਾਹੁੰਦੇ ਆ ਆਪਣੇ ਪੰਜਾਬ ਦੇ ਵਿੱਚ ਜਿੱਥੋਂ ਤੱਕ ਆਪਣੀ ਵੀਡੀਓ ਜਾਂਦੀ ਆ ਬਾਈ, ਸਾਰਿਆਂ ਨੂੰ ਪਤਾ ਲੱਗਦਾ, ਆਪਾਂ ਮੈਂ ਇਕੱਲਾ ਨਹੀਂ ਮੈਂ ਕਹਿ ਰਿਹਾ, ਜੋ ਮੈਂ ਵੀਡੀਓ ਸੁਣਦਾ ਤੇ ਜੋ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ ਆਪਾਂ ਉਹ ਤੁਹਾਡੇ ਤੱਕ ਪਹੁੰਚਾਉਣੇ ਆ, ਨਾ ਕਿ ਆਪਾਂ ਆਪਦੇ ਕੋਲੋਂ ਕੋਈ ਕੋਈ ਗੱਲ ਕੁਝ ਨਹੀਂ ਕਹਿ ਰਹੇ, ਠੀਕ ਆ। ਤੇ ਆਪਾਂ ਇਹ ਕਹਿਣਾ ਚਾਹੁੰਦੇ ਆ ਬਈ ਆਪਣੇ ਪੰਜਾਬ ਦੇ ਵਿੱਚ ਨਾ ਕੋਈ ਸੋਚ ਸਮਝ ਕੇ ਕਿਸੇ ਮਗਰ ਨਹੀਂ ਲੱਗਦਾ, ਕਿਉਂਕਿ ਚੱਕ ਕੇ ਵੀਡੀਓ ਅਗਲਾ ਮੂੰਹ ਪਾ ਚੱਕ ਕੇ ਮੂੰਹ ਹਰ ਇੱਕ ਵੀਡੀਓ ਪਾ ਆਉਂਦਾ, ਠੀਕ ਆ। ਤਾਂ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਪਹਿਲਾਂ ਸੋਚੋ ਸਮਝੋ ਯਾਰ, ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੀਦਾ। ਜੇ ਕਿਸੇ ਦੀ ਮਾਤਾ ਪਿਤਾ ਨੂੰ ਆਪਾਂ ਗਲਤ ਕਵਾਂਗੇ ਉਹ ਗਲਤ ਗੱਲ ਆ, ਕਿਉਂਕਿ ਪਹਿਲਾ ਨੰਬਰ ਇੱਜ਼ਤ ਕਰੋ ਯਾਰ ਵੱਡਿਆਂ ਦੀ। ਤੇ ਇਹਨੇ ਬਹੁਤ ਗਲਤ ਕਹਿਤਾ ਮਾਤਾ ਨੂੰ, ਆਪਾਂ ਨੂੰ ਇਹ ਕਹਿਣਾ ਚਾਹੁੰਦੇ ਆ ਇਸ ਕੁੜੀ ਤੱਕ ਮੇਰੀ ਵੀਡੀਓ ਪਹੁੰਚਾ ਦਿਓ ਵੀ ਇੰਨੀ ਕੁ ਅਕਲ ਹੋਣੀ ਚਾਹੀਦੀ ਆ, ਪੜ੍ਹੀ ਲਿਖੀ ਬਣਦੀ ਹੈ, ਇੰਟੈਲੀਜੈਂਟ ਬਣਦੀ ਆ, ਆਪਣੇ ਆਪ ਨੂੰ ਪਾਉਂਦੀ ਆ, ਪਰ ਇੰਨੀ ਅਕਲ ਹੈ ਨਹੀਂ ਇਹਨੂੰ ਵੀ ਕਿਸੇ ਦੇ ਮਾਤਾ ਪਿਤਾ ਬਾਰੇ ਕੋਈ ਹੱਕ ਨਹੀਂ ਕਿਸੇ ਨੂੰ ਕਹਿਣ ਦਾ ਆਪਣਾ। ਚਲੋ ਆਪਾਂ ਨਿਊਜ਼ ਜੇ ਤੁਸੀਂ ਬੋਲਣੀ ਆ ਅੰਮ੍ਰਿਤਪਾਲ ਤੇ ਬੋਲ ਸਕਦੇ ਜੀ, ਕੋਈ ਗੱਲ ਨਹੀਂ, ਨੋਰਮਲ ਵੀਡੀਓ ਜਾਈ ਜਾਂਦੀਆਂ, ਪਰ ਕਿਸੇ ਨੂੰ ਬੁਰਾ ਭਲਾ ਵੀ ਨਹੀਂ ਕਹਿਣਾ ਚਾਹੀਦਾ, ਕਿਉਂਕਿ ਉਹ ਸਾਫ਼ ਇਸ ਕਰਕੇ ਪਤਾ ਲੱਗਦਾ ਲੋਕ। ਯਾਰ ਮੈਨੂੰ ਇੱਕ ਗੱਲ ਦੱਸੋ, ਮੈਂ ਕਹਿਣਾ ਨਹੀਂ ਚਾਹੁੰਦਾ, ਲੋਕਾਂ ਨੂੰ ਨਹੀਂ ਦੀਂਹਦਾ ਬੰਦਾ ਕੌਣ ਸੱਚਾ ਕੌਣ ਝੂਠਾ ਗਾ। ਜੇ ਅਗਰ ਉਹ ਬੰਦੇ ਦੇ ਮਗਰ ਕੋਈ ਸਟੈਂਡ ਸੀ ਫਿਰ ਹੀ ਜਿੱਤਿਆ ਨਾ ਉਹ। ਜੇਲ੍ਹ ਦੇ ਵਿੱਚ ਕੋਈ ਆਪਾਂ ਨਹੀਂ ਜਿੱਤ ਸਕਦੇ, ਲੱਖ ਪੈ ਵੋਟ ਪੈਣੀ ਮੁਸ਼ਕਲ ਹੋ ਜਾਂਦੀ ਹੈ, ਤੇ ਉਹਨੂੰ ਲੱਖ ਤੋਂ ਉੱਤੇ ਟਪਾਤੀ, ਪੰਜ ਛੇ ਲੱਖ ਵੋਟ ਪਈ। ਇਸ ਕਰਕੇ ਬਈ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਆਪਣੇ ਭਰਾਵਾਂ ਭਰਾਵਾਂ ਨੂੰ, ਭੈਣਾਂ ਨੂੰ, ਤੇ ਆਪਣਾ ਚੈਨਲ ਦੁਬਾਰਾ ਦੱਸ ਰਹੇ ਆਪਾਂ Sanjay sidhu channel ਆ ਬਾਈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ ਜੀ, thank you.